ਮਾਨਸਾ ਦੇ ਐਸਐਸਪੀ ਦਫ਼ਤਰ ਦੇ ਵਿੱਚ ਧਰਨੇ ਤੇ ਬੈਠੇ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ, ਜਿਨ੍ਹਾਂ ਦੇ ਵੱਲੋਂ ਆਪਣਾ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ। ਦਰਅਸਲ ਬੰਟੀ ਬੈਂਸ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਜਿੱਥੇ ਸਿੱਧੂ ਮੂਸੇਵਾਲਾ ਦੇ ਮਾਪੇ ਜਿਹੜੇ ਨੇ ਉਹ ਧਰਨੇ ਤੇ ਬੈਠੇ ਸਨ, ਐਸਐਸਪੀ ਦਫ਼ਤਰ ਦੇ ਵਿੱਚ ਇਹਨਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਸੀ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਹੁਣ ਬੰਟੀ ਬੈਂਸ ਦੇ ਖਿਲਾਫ ਕਾਰਵਾਈ ਦੀ ਸਖਤ ਸਹਿਮਤੀ ਜਤਾਈ ਹੈ ਤੇ ਇਸ ਮਾਮਲੇ ਤੇ ਪੁਲਿਸ ਅਧਿਕਾਰੀਆਂ ਨੇ ਬਲਕੌਰ ਅ, ਸਿੰਘ ਜਿਨ੍ਹਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ, ਜਿਸ ਦੇ ਚੱਲਦਿਆਂ ਬੰਟੀ ਬੈਂਸ ਤੇ ਉਹਨਾਂ ਦੀ ਕੰਪਨੀ ਡਿਜੀਟਲ ਵਨ ਤੇ ਮਾਮਲਾ ਦਰਜ ਕੀਤਾ ਜਾਵੇਗਾ, ਇਸ ਦਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਪਿਆਂ ਅ, ਦੇ ਵੱਲੋਂ ਇਹ ਧਰਨਾ ਖਤਮ ਕੀਤਾ ਗਿਆ। ਮਾਨਸਾ ਦੇ ਐਸਐਸਪੀ ਦਫ਼ਤਰ ਦੇ ਵਿੱਚ ਧਰਨੇ ਤੇ ਬੈਠੇ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ, ਜਿਨ੍ਹਾਂ ਦੇ ਵੱਲੋਂ ਆਪਣਾ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ। ਦਰਅਸਲ ਬੰਟੀ ਬੈਂਸ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਜਿੱਥੇ ਸਿੱਧੂ ਮੂਸੇਵਾਲਾ ਦੇ ਮਾਪੇ ਜਿਹੜੇ ਨੇ ਉਹ ਧਰਨੇ ਤੇ ਬੈਠੇ ਸਨ, ਐਸਐਸਪੀ ਦਫ਼ਤਰ ਦੇ ਵਿੱਚ ਇਹਨਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਸੀ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਹੁਣ ਬੰਟੀ ਬੈਂਸ ਦੇ ਖਿਲਾਫ ਕਾਰਵਾਈ ਦੀ ਸਖਤ ਸਹਿਮਤੀ ਜਤਾਈ ਹੈ ਤੇ ਇਸ ਮਾਮਲੇ ਤੇ ਪੁਲਿਸ ਅਧਿਕਾਰੀਆਂ ਨੇ ਬਲਕੌਰ ਅ, ਸਿੰਘ ਜਿਨ੍ਹਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ, ਜਿਸ ਦੇ ਚੱਲਦਿਆਂ ਬੰਟੀ ਬੈਂਸ ਤੇ ਉਹਨਾਂ ਦੀ ਕੰਪਨੀ ਡਿਜੀਟਲ ਵਨ ਤੇ ਮਾਮਲਾ ਦਰਜ ਕੀਤਾ ਜਾਵੇਗਾ, ਇਸ ਦਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਪਿਆਂ ਅ, ਦੇ ਵੱਲੋਂ ਇਹ ਧਰਨਾ ਖਤਮ ਕੀਤਾ ਗਿਆ।
ਹੱਲ ਦਾ ਬਾਕੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਸਾਰੀ ਗੱਲ, ਪਰੰਤੂ ਅਹ, ਇੱਕ ਵਿਸ਼ਵਾਸ, ਇੱਕ ਭਰੋਸਾ ਹੈ ਨਾ,
ਇੱਧਰ ਨੂੰ ਦੇਖੋ ਸਰ, ਸਾਹਮਣੇ।
ਜੋ ਕਿ ਟਾਈਮ ਬਾਉਂਡ ਨਹੀਂ ਹੈ।
ਉਹਦੇ ਸਾਹਮਣੇ ਦੇਖ ਲਓ ਮੇਰਾ ਕੈਮਰੇ ਦੇ।
ਪਰੰਤੂ ਅਹ, ਕਿਉਂਕਿ ਮੈਂ ਪਹਿਲਾਂ ਨੋਟਿਸ ਨਹੀਂ ਦਿੱਤਾ ਸੀ, ਕਿਉਂਕਿ ਮੈਂ ਲਗਾਤਾਰ ਛੇ ਮਹੀਨੇ ਤੋਂ ਇਸ ਅਹ, ਦੀ ਪੈਰਵਾਈ ਕਰਦਾ ਪਿੱਛੇ ਰਿਹਾ ਸੀ, ਜੋ ਲੋੜ ਤੋਂ ਵੱਧ ਦੇਰ ਹੋ ਰਹੀ ਸੀ, ਮੇਰੇ ਕੋਲ ਹੋਰ ਕੋਈ ਕਾਰਨ ਨਹੀਂ ਬਣਦਾ ਸੀਗਾ, ਕਿਉਂਕਿ ਆਈ ਵਾਰ ਕੋਈ ਨਾ ਕੋਈ ਲਾਰਾ ਲਾ ਕੇ ਜਾਂ ਕੋਈ ਕੱਲ੍ਹ ਪਰਸੋਂ ਇੱਦਾਂ ਜੇ ਲੱਗ ਰਿਹਾ ਸੀਗਾ। ਤਾਂ ਹੁਣ ਜਿਹੜੀ ਗੱਲ ਡੀਆਈਜੀ ਸਾਹਿਬ ਨੇ ਕਿਹਾ ਵੀ ਤੁਸੀਂ ਵਿਸ਼ਵਾਸ ਕਰਦੇ ਹੋ, ਮੈਂ ਕਿਹਾ ਜੀ ਮੈਂ ਤਾਂ ਸ਼ੁਰੂ ਤੋਂ ਵਿਸ਼ਵਾਸ ਕਰਦਾ ਨਾ, ਬੇਵਿਸ਼ਵਾਸੀ ਵਾਲੀ ਕੋਈ ਗੱਲ ਨਹੀਂ, ਪਰੰਤੂ ਜਿਹੜੀ ਮੇਰੀ ਸਹੀ ਗੱਲ ਉਹ ਮੰਨੀ ਜਾਵੇ। ਤਾਂ ਉਹਨਾਂ ਨੇ ਇਸ ਗੱਲ ਤੇ ਸਹਿਮਤੀ ਦਿੱਤੀ ਹੈ। ਤੇ ਬਾਕੀ ਇੱਕ ਦਿਨ 'ਚ ਤੁਹਾਨੂੰ ਮੈਂ ਦੁਬਾਰਾ ਦੱਸ ਦੂੰਗਾ ਸਵੇਰ ਤੱਕ ਜਾਂ ਇੱਕ ਦੋ ਦਿਨਾਂ ਤੱਕ, ਜਾਂ ਮਤਲਬ ਟਾਈਮ ਬਾਉਂਡ ਕੁਛ ਨਹੀਂ ਹੈ, ਪਰੰਤੂ ਅਹ, ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨੇ ਉਸ ਗੱਲ ਨੂੰ ਮੰਨਿਆ ਹੈ।
ਤਾਂ ਕੀ ਕਿਸ ਗੱਲ ਤੇ?
ਜਿਹੜੀ ਐਫ ਆਈ ਆਰ ਦੀ ਤੁਸੀਂ ਮੰਗ ਕਰਦੇ ਸੀ ਜੀ, ਕੀ ਉਹ ਹੁਣ ਹੋਈ ਹੈ ਕਿਸੇ ਤੇ ਜਾਂ?
ਬਿਲਕੁਲ, ਮੇਰਾ ਜਿਹੜਾ ਮਸਲਾ ਹੈ ਉਹ ਵਨ ਡਿਜੀਟਲ ਇੰਟਰਟੇਨਮੈਂਟ, ਜਿਹਦਾ ਮਾਲਕ ਸ਼ਬੀਰ ਮੋਮਿਨ ਤੇ ਉਹਦਾ ਪਾਰਟਨਰ ਹੈਗੇ ਨੇ ਗੁਰਪ੍ਰੀਤ, ਉਹਨਾਂ ਦੇ ਖਿਲਾਫ ਮੇਰੀ ਜਿਹੜੀ ਸ਼ਿਕਾਇਤ ਹੈ ਤੇ ਉਹਦੇ ਖਿਲਾਫ ਹੀ ਮੈਂ ਕਾਰਵਾਈ ਦੀ ਮੰਗ ਕਰਦਾ।
ਠੀਕ ਹੈ ਜੀ, ਬਸ ਠੀਕ ਹੈ, ਬਸ ਬਸ ਬਾਹਲੇ ਵਾਧੂ ਆ।
Thank you.